ਅਸੀਂ ਮੰਗ ਇਹ ਲੈ ਕੇ ਆਏ, ਅਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇੱਥੇ ਕੁਝ ਮੰਤਰੀ ਜਿਹੜੇ ਸਪਸ਼ਟੀਕਰਨ ਦੇਣ ਆਏ ਤਾਂ ਉਹ ਝੂਠ ਬੋਲਦੇ ਰਹੇ ਇੱਥੇ ਵੀ ਸਾਡਾ ਕੋਈ ਗੁਨਾਹ ਨਹੀਂ ਹੈ। ਅੱਜ ਅਸੀਂ ਉਹਨਾਂ ਦਾ ਗੁਨਾਹ ਪੇਸ਼ ਕਰਨ ਆਏ ਹਾਂ। ਅਕਾਲ ਤਖਤ ਸਾਹਿਬ ਤੋਂ ਦੋਸ਼ੀ ਕਰਾਰ ਦਿੱਤੇ ਹੋਏ ਪੁਲਿਸ ਅਫਸਰ ਨੂੰ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਉਹ ਦੋਸ਼ੀ ਕਰਾਰ ਦਿੱਤੇ ਜਾਂਦੇ ਨੇ ਅਕਾਲ ਤਖਤ ਸਾਹਿਬ ਤੋਂ, ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਸੁਰਜੀਤ ਸਿੰਘ ਗਰੇਵਾਲ ਨੂੰ ਮੋਗੇ ਦਾ ਐਸਐਸਪੀ ਲਾ ਦਿੰਦੇ ਨੇ। ਇਹ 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 ਸਾਡੀ ਅਕਾਲੀ ਸਰਕਾਰ ਨੇ ਇਹ ਏਡਾ ਬੜਾ ਗੁਨਾਹ ਕੀਤਾ।
ਨੇ ਆਪਣੇ ਅਹੁਦੇ ਛੱਡੇ।
ਅਸੀਂ ਦੋ ਦੋਸ਼ ਲਾਏ ਨੇ, ਇਹਨਾਂ ਦਾ ਜਵਾਬ ਦੇ ਦੇਣ, ਉਹ ਦੋ ਦੇ ਦੇਣ ਵੀ ਅਕਾਲ ਤਖਤ ਸਾਹਿਬ ਤੋਂ ਉੱਪਰ ਹੋ ਗਏ ਤੁਸੀਂ। ਅਕਾਲ ਤਖਤ ਸਾਹਿਬ ਤਾਂ ਉਹਨਾਂ ਨੂੰ ਦੋਸ਼ੀ ਕਰਾਰ ਦੇ ਰਿਹਾ ਪੁਲਿਸ ਅਫਸਰਾਂ ਨੂੰ, ਤੁਸੀਂ ਚੱਕ ਕੇ ਉਹਨੂੰ ਐਸਐਸਪੀ ਲਾ ਰਹੇ ਹੋ, ਉਹਨਾਂ ਦੇ ਪਰਚਾ ਦਰਜ ਕਰਨ ਦੀ ਬਜਾਏ ਉਹਨੂੰ ਮਾਣ ਸਨਮਾਨ ਦੇ ਰਹੇ ਹੋ। ਇਹ ਤਾਂ ਅਕਾਲ ਤਖਤ ਸਾਹਿਬ ਦੀ ਤੋਹੀਨ ਆ। ਸਾਨੂੰ ਇਹੀ ਦਬਾਇਆ ਵੀ ਜਥੇਦਾਰ ਸਾਹਿਬ ਦੇ ਅੱਗੇ ਅਸੀਂ ਰੱਖਾਂਗੇ, ਪੀਏ ਜਸਪਾਲ ਸਿੰਘ ਹੋਰਾਂ ਨੂੰ ਅਸੀਂ ਆਪਣਾ ਜਿਹੜਾ ਇਹ ਦੇ ਕੇ ਆਏ ਹਾਂ ਪੱਤਰ, ਉਹ ਕਹਿੰਦੇ ਵੀ ਜ਼ਰੂਰ ਇਹ ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਵਾਂਗੇ।
ਸ਼੍ਰੋਮਣੀ ਅਕਾਲੀ ਦਲ ਦੇ ਮੁੱਦੇ ਨੂੰ ਲੈ ਕੇ ਹੁਣ ਦੋ ਹਜ਼ਾਰ ਸੱਤ ਦੀ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਜਿਹੜੀ ਸਰਕਾਰ ਰਹੀ ਆ, ਤਾਂ ਹੁਣ ਉਹਨਾਂ ਦੇ ਅਗੇਂਸਟ ਜਿਹੜੇ ਪਟਵਾਰੀ ਰਹੇ ਨੇ ਜਿਹੜੇ ਉਸ ਵੇਲੇ, ਤਾਂ ਉਹਨਾਂ ਵੱਲੋਂ ਵੀ ਅੱਜ ਇੱਕ ਮੰਗ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੱਤਾ ਗਿਆ। ਤਾਂ ਸਾਡੇ ਨਾਲ ਇਸ ਵਕਤ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਪਟਵਾਰੀ ਆ ਜਿੰਨੇ ਵੀ ਜੋ ਗੁਰਸਿੱਖ ਵੀਰ ਹੈਗੇ ਨੇ, ਤਾਂ ਉਸ ਵੇਲੇ ਜਿਹੜੇ ਪਟਵਾਰੀ ਰਹੇ ਨੇ ਤੇ ਅੱਜ ਪਟਵਾਰੀ ਯੂਨੀਅਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਜਿਸ ਵੇਲੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਸੀਗੀ, ਤਾਂ ਉੱਥੇ ਹੀ ਉਹਨਾਂ ਵੱਲੋਂ ਹੁਣ ਅੱਜ ਆਪਣੀਆਂ ਗੱਲਾਂ ਵੀ ਰੱਖਣ ਵਾਸਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਕੀ ਮੰਗ ਪੱਤਰ ਹੈ ਤੇ ਆਪਾਂ ਗੱਲ ਵੀ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ, ਜਿੱਥੇ ਕਿ ਸਿੰਘ ਸਾਹਿਬ ਵੱਲੋਂ ਬਾਕੀ ਜਿਹੜੇ ਅਕਾਲੀ ਲੀਡਰਸ ਹੈਗੇ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਜਿਹੜੀ ਕੈਬਨਿਟ ਹੈਗੀ ਆ, ਉਹਨਾਂ ਨੂੰ ਇੱਥੇ ਸਪਸ਼ਟੀਕਰਨ ਦੇ ਲਈ ਬੁਲਾਇਆ, ਤਾਂ ਤੁਸੀਂ ਕਿਹੜੀ ਮੰਗ ਲੈ ਕੇ ਆਏ ਹੋ ਅੱਜ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅਸੀਂ ਮੰਗ ਇਹ ਲੈ ਕੇ ਆਏ, ਅਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇੱਥੇ ਕੁਝ ਮੰਤਰੀ ਜਿਹੜੇ ਸਪਸ਼ਟੀਕਰਨ ਦੇਣ ਆਏ ਤਾਂ ਉਹ ਝੂਠ ਬੋਲਦੇ ਰਹੇ ਇੱਥੇ ਵੀ ਸਾਡਾ ਕੋਈ ਗੁਨਾਹ ਨਹੀਂ ਹੈ। ਅੱਜ ਅਸੀਂ ਉਹਨਾਂ ਦਾ ਗੁਨਾਹ ਪੇਸ਼ ਕਰਨ ਆਏ ਹਾਂ। ਇੱਕ ਸ਼ਿਵ ਕੁਮਾਰ ਸ਼ਰਮਾ ਐਸਐਸਪੀ ਹੈ ਜਿਹੜਾ ਕਿ ਆਪਣੇ ਆਪ ਨੂੰ ਇਹ ਕਹਾਉਂਦਾ ਵੀ ਮੈਂ ਪੰਜ ਸੌ ਸਿੱਖ ਮੁੰਡਾ ਮਾਰਿਆ। ਉਹ ਬੰਦਾ ਪੰਦਰਾਂ ਚਾਰ ਦੋ ਹਜ਼ਾਰ ਗਿਆਰਾਂ ਤੱਕ ਐਸਐਸਪੀ ਦੀ ਕੁਰਸੀ ਤੇ ਬੈਠਾ ਸੀ। ਸੋਲਾਂ ਚਾਰ ਦੋ ਹਜ਼ਾਰ ਗਿਆਰਾਂ ਤੋਂ ਉਹ ਗੈਰ ਕਾਨੂੰਨੀ ਢੰਗ ਨਾਲ ਬਿਨਾਂ ਕਿਸੇ ਆਰਡਰ ਤੋਂ ਐਸਐਸਪੀ ਦੀ ਕੁਰਸੀ ਤੇ ਬੈਠ ਕੇ ਕੰਮ ਕਰ ਰਿਹਾ ਸੀ। ਇਹ ਗੱਲ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਧਿਆਨ 'ਚ ਲਿਆਤੀ ਵੀ ਤੁਹਾਡਾ ਐਸਐਸਪੀ ਜਿਹੜਾ ਸਾਨੂੰ ਤੰਗ ਕਰ ਰਿਹਾ ਹੈ ਤੇ ਲੋਕਾਂ ਨੂੰ ਤੰਗ ਕਰਦਾ ਹੈ। ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਸ਼ਿਵ ਕੁਮਾਰ ਸ਼ਰਮਾ ਸਾਡਾ ਐਸਐਸਪੀ ਨਹੀਂ ਹੈ। ਤਾਂ ਮੈਂ ਕਿਹਾ ਜੀ ਉਹ ਕੁਰਸੀ ਤੇ ਬੈਠਾ ਕੰਮ ਕਰ ਰਿਹਾ। ਤਾਂ ਉਹਨਾਂ ਨੇ ਕਿਹਾ ਵੀ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਕਾਰਵਾਈ ਉਹਦੇ ਖਿਲਾਫ ਕਰਨ ਦੀ ਬਜਾਏ ਤਿੰਨ ਦਸੰਬਰ ਜਦੋਂ ਮੈਂ ਆਰਟੀਆਈ ਦੇ ਵਿੱਚ ਅਪਲਾਈ ਕਰਤਾ ਵੀ ਮੈਨੂੰ ਦੱਸਿਆ ਜਾਵੇ ਵੀ ਇਹ ਬੰਦੇ ਦੀ ਐਕਸਟੈਂਸ਼ਨ ਕਦੋਂ ਤੱਕ ਹੈ, ਕਦੋਂ ਇਹ ਰਿਟਾਇਰ ਹੋਇਆ, ਤਾਂ ਉਹਦੇ ਖਿਲਾਫ ਕਾਰ ਕਾਰਵਾਈ ਕਰਨ ਦੀ ਬਜਾਏ ਮੰਤਰੀ ਮੰਡਲ ਨੇ ਤਿੰਨ ਦਸੰਬਰ ਦੋ ਹਜ਼ਾਰ ਗਿਆਰਾਂ ਨੂੰ ਉਹਨੂੰ ਅਠਾਰਾਂ ਚਾਰ ਦੋ ਹਜ਼ਾਰ ਗਿਆਰਾਂ ਤੋਂ ਸਤਾਰਾਂ ਚਾਰ ਦੋ ਹਜ਼ਾਰ ਬਾਰਾਂ ਤੱਕ ਦੀ ਇੱਕ ਸਾਲ ਦੀ ਪਿੱਛੋਂ ਐਕਸਟੈਂਸ਼ਨ ਦੇਤੀ। ਆਹ ਸਾਡੀ ਪੰਥਕ ਸਰਕਾਰ।
ਕਰਨੀ ਉਹਦੇ ਖਿਲਾਫ ਕਾਰਵਾਈ ਸੀ ਵੀ ਉਹ ਗੈਰ ਕਾਨੂੰਨੀ ਢੰਗ ਨਾਲ ਬੈਠਾ, ਤੇ ਉਲਟੀ ਉਹਨੂੰ ਐਕਸਟੈਂਸ਼ਨ ਦੇ ਦਿੱਤੀ। ਉਹ ਵੱਖਰੀ ਗੱਲ ਆ ਵੀ ਗਵਰਨਰ ਪੰਜਾਬ ਤੋਂ ਉਹ ਨੋਟੀਫਿਕੇਸ਼ਨ ਨਹੀਂ ਹੋਇਆ ਕਿ ਕੋਡ ਆਫ ਕੰਡਕਟ ਲੱਗ ਗਿਆ। ਦੂਜਾ, ਇਹ ਸਾਰਾ ਮੈਨੂੰ ਸ਼ਿਵ ਕੁਮਾਰ, ਸੁਰਜੀਤ ਸਿੰਘ ਗਰੇਵਾਲ ਤੇ ਸੁਰਿੰਦਰਪਾਲ ਸਿੰਘ ਵਿਰਕ ਤੇ ਜਸਪਾਲ ਸਿੰਘ, ਇਹ ਚਾਰ ਐਸਐਸਪੀ, ਇੱਕ ਐਸਪੀ ਬਨਾਰਸੀ ਦਾਸ ਤੇ ਡੀਐਸਪੀ ਜਗਜੀਤ ਸਿੰਘ ਜੰਜੂਆ ਤੇ ਇੰਸਪੈਕਟਰ ਈਸਰ ਸਿੰਘ, ਇਹ ਸਾਰਿਆਂ ਨੇ ਰਲ ਕੇ ਮੈਨੂੰ ਮੋਗੇ ਚੁੱਕ ਲਿਆਂਦਾ। ਮੋਗੇ ਲਿਆ ਕੇ ਮੇਰੇ ਕਕਾਰ ਉਤਾਰੇ ਗਏ, ਮੇਰੇ ਸਾਰੇ ਕੱਪੜੇ ਉਤਾਰ ਕੇ ਵੀਡੀਓ ਬਣਾਈ ਗਈ ਔਰ ਸਰਜੀਤ ਸਿੰਘ ਗਰੇਵਾਲ ਨੇ ਮਤਲਬ ਮੇਰੇ ਖਿਲਾਫ ਆਪਣਾ ਇੱਕ ਗਨਮੈਨ ਖੜਾ ਕੇ, ਯਾਦਵਿੰਦਰ ਸਿੰਘ, ਵੀਡੀਓ ਬਣਾ ਕੇ ਮੈਨੂੰ ਮਤਲਬ ਡੀਮੋਰਲਾਈਜ਼ ਕਰਨ ਦੀ ਔਰ ਮੇਰੇ ਕਕਾਰਾਂ ਦੇ, ਮੇਰੇ ਸਿੱਖਾਂ ਦੇ ਗੁਰੂਆਂ ਪ੍ਰਤੀ ਮਾੜੀ ਸ਼ਬਦਾਵਲੀ ਬੋਲੀ। ਤਾਂ ਇਹ ਮੈਂ ਸਾਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਆਂਦਾ। ਸ਼੍ਰੀ ਅਕਾਲ ਤਖਤ ਸਾਹਿਬ ਨੇ ਹੈੱਡ ਗ੍ਰੰਥੀ ਹਰਪਾਲ ਸਿੰਘ ਦੀ ਡਿਊਟੀ ਲਾਈ ਫਤਿਹਗੜ੍ਹ ਸਾਹਿਬ ਦੀ ਵੀ ਇਹ ਮਾਮਲੇ ਦੀ ਇਨਕੁਆਇਰੀ ਕਰੋ। ਉਹਨਾਂ ਨੇ ਇਨਕੁਆਇਰੀ ਕਰਕੇ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜਤੀ ਵੀ ਇਹ ਪੁਲਿਸ ਅਫਸਰਾਂ ਨੇ ਮੋਹਨ ਸਿੰਘ ਪਟਵਾਰੀ ਦੇ ਕਕਾਰਾਂ ਦੀ ਜਾਣਬੁੱਝ ਕੇ ਬੇਇੱਜ਼ਤੀ ਕੀਤੀ ਹੈ, ਇਹ ਜ਼ਹਿਰ ਉਗਲਦੇ ਨੇ। ਪਰ ਇਹ ਸਾਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਗਈ, ਇਹ ਸਾਰੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਕਰਾਈ ਜਾਵੇ ਕਾਨੂੰਨੀ। ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਕੀ ਕਰਵਾਈ ਜਾਣੀ ਸੀ, ਅਕਾਲ ਤਖਤ ਸਾਹਿਬ ਤੋਂ ਦੋਸ਼ੀ ਕਰਾਰ ਦਿੱਤੇ ਹੋਏ ਪੁਲਿਸ ਅਫਸਰ ਨੂੰ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਉਹ ਦੋਸ਼ੀ ਕਰਾਰ ਦਿੱਤੇ ਜਾਂਦੇ ਨੇ ਅਕਾਲ ਤਖਤ ਸਾਹਿਬ ਤੋਂ, ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਸੁਰਜੀਤ ਸਿੰਘ ਗਰੇਵਾਲ ਨੂੰ ਮੋਗੇ ਦਾ ਐਸਐਸਪੀ ਲਾ ਦਿੰਦੇ ਨੇ। ਇਹ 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 ਸਾਡੀ ਅਕਾਲੀ ਸਰਕਾਰ ਨੇ ਇਹ ਏਡਾ ਬੜਾ ਗੁਨਾਹ ਕੀਤਾ। ਇਹ ਅਸੀਂ ਇਹ ਅੱਜ ਮਸਲਾ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਹਾਂ ਵੀ ਤੁਹਾਡੇ
ਕਿ ਕੌਮ ਦਾ ਪੂਰਾ ਸਭ ਤੋਂ ਵੱਡਾ ਜੇ ਕਹਿ ਲਈਏ ਮਸਲਾ ਇਹ ਹੈ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਰਹਿੰਦੀ ਸਰਕਾਰ ਦੌਰਾਨ, ਗੋਲੀकांਡ ਹੋਇਆ, ਰਾਮ ਰਹੀਮ ਦੀ ਮਾਫੀ ਦੀ ਗੱਲ ਕਰ ਲਈਏ, ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ, ਤਾਂ ਉਸ ਦੇ ਨਾਲ ਤੁਹਾਡਾ ਕਹਿਣਾ ਹੈ ਕਿ ਇਹ ਵੀ ਮਸਲਾ ਜਿਹੜਾ ਇੱਕ ਕਿਤੇ ਨਾ ਕਿਤੇ ਉਸ ਵੇਲੇ ਇਹਨਾਂ ਵੱਲੋਂ ਗਲਤੀਆਂ।
ਬਿਲਕੁਲ ਜੀ, ਜੇ ਮਤਲਬ ਮੰਤਰੀ ਮੰਡਲ ਦੇ ਵਿੱਚ ਜਦੋਂ ਇਹ ਮਾਮਲਾ ਗਿਆ ਸੀ, ਕੋਈ ਮੰਤਰੀ ਤਾਂ ਸਿੱਖ ਉੱਠ ਕੇ ਬੋਲਦਾ ਵੀ ਉਹ ਬੰਦਾ ਤਾਂ ਗੈਰ ਕਾਨੂੰਨੀ ਢੰਗ ਨਾਲ ਬੈਠਾ ਹੈ, ਉਹ ਸਿੱਖਾਂ ਦਾ ਕਾਤਲ ਆ, ਵੀ ਅਸੀਂ ਉਹਨੂੰ ਕਿਉਂ ਐਕਸਟੈਂਸ਼ਨ ਦੇ ਰਹੇ ਹਾਂ? ਕਿਸੇ ਨੇ ਕੋਈ ਇਤਰਾਜ਼ ਨਹੀਂ ਉਠਾਇਆ। ਇੱਥੇ ਆ ਕੇ ਝੂਠ ਬੋਲੀ ਜਾ ਰਿਹਾ ਵੀ ਸਾਡਾ ਕੋਈ ਗੁਨਾਹ ਨਹੀਂ ਹੈ। ਐਦੂੰ ਵੱਡਾ ਹੋਰ ਕੀ ਗੁਨਾਹ ਹੋਊਗਾ? ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਸ ਗੁਨਾਹ ਦੀ।
ਤਾਂ ਤੁਹਾਨੂੰ ਵੀ ਉਡੀਕ ਹੈ ਕਿ ਛੇਤੀ ਤੋਂ ਛੇਤੀ ਸਿੰਘ ਸਾਹਿਬ ਇਕੱਤਰਤਾ ਕਰਨ ਫਿਰ ਤੋਂ, ਤਾਂ ਫਿਰ ਜਿਹੜਾ ਫੈਸਲਾ ਜਿਹੜਾ ਛੇਤੀ ਆਵੇ ਕਿ ਕੀ ਸਜ਼ਾਵਾਂ ਇਹਨਾਂ ਨੂੰ।
ਬਿਲਕੁਲ ਜੀ, ਬਿਲਕੁਲ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਤਾਂ ਕਿ ਕੋਈ ਸਿੱਖ ਇਹੋ ਜਿਹੀ ਗਲਤੀ ਕਰਨ ਦੀ ਜੁਰਤ ਦੁਬਾਰੇ ਨਾ ਕਰੇ।
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਜੇ ਆਪਾਂ ਗੱਲ ਕਰ ਲਈਏ ਤਾਂ ਜੇ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਗੱਲ ਕਰ ਲਈਏ, ਬੀਬੀ ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਲਈਏ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਲਈਏ, ਉਹਨਾਂ ਦਾ ਅਕਸਰ ਇਹੀ ਕਹਿਣਾ ਆ ਕਿ ਅਸੀਂ ਕੌਮ ਵਾਸਤੇ ਹਾਂ, ਅਸੀਂ ਕੌਮ ਦੇ ਲਈ ਖੜੇ ਹਾਂ, ਅਸੀਂ ਕੁਰਬਾਨੀਆਂ ਦਿੱਤੀਆਂ ਨੇ। ਬੀਬੀ ਜੀ ਦਾ ਹਰ ਵਾਰ ਇਹੀ ਕਹਿਣਾ ਹੁੰਦਾ ਸੀ ਮੈਂ ਕੁਰਸੀਆਂ ਛੱਡੀਆਂ ਨੇ, ਆਪਣੇ ਅਹੁਦੇ ਛੱਡੇ।
ਅਸੀਂ ਦੋ ਦੋਸ਼ ਲਾਏ ਨੇ, ਇਹਨਾਂ ਦਾ ਜਵਾਬ ਦੇ ਦੇਣ, ਉਹ ਦੋ ਦੇ ਦੇਣ ਵੀ ਅਕਾਲ ਤਖਤ ਸਾਹਿਬ ਤੋਂ ਉੱਪਰ ਹੋ ਗਏ ਤੁਸੀਂ। ਅਕਾਲ ਤਖਤ ਸਾਹਿਬ ਤਾਂ ਉਹਨਾਂ ਨੂੰ ਦੋਸ਼ੀ ਕਰਾਰ ਦੇ ਰਿਹਾ ਪੁਲਿਸ ਅਫਸਰਾਂ ਨੂੰ, ਤੁਸੀਂ ਚੱਕ ਕੇ ਉਹਨੂੰ ਐਸਐਸਪੀ ਲਾ ਰਹੇ ਹੋ, ਉਹਨਾਂ ਦੇ ਪਰਚਾ ਦਰਜ ਕਰਨ ਦੀ ਬਜਾਏ ਉਹਨੂੰ ਮਾਣ ਸਨਮਾਨ ਦੇ ਰਹੇ ਹੋ। ਇਹ ਤਾਂ ਅਕਾਲ ਤਖਤ ਸਾਹਿਬ ਦੀ ਤੋਹੀਨ ਆ।
ਤਾਂ ਹੁਣ ਕੀ ਆਸ਼ਵਾਸਨ ਤੁਹਾਨੂੰ ਦਵਾਇਆ ਗਿਆ, ਤੁਸੀਂ ਅੰਦਰ ਮਿਲ ਕੇ ਆਏ?
ਸਾਨੂੰ ਇਹੀ ਦਵਾਇਆ ਵੀ ਜਥੇਦਾਰ ਸਾਹਿਬ ਦੇ ਅੱਗੇ ਅਸੀਂ ਰੱਖਾਂਗੇ। ਪੀਏ ਜਸਪਾਲ ਸਿੰਘ ਹੋਰਾਂ ਨੂੰ ਅਸੀਂ ਆਪਣਾ ਜਿਹੜਾ ਇਹ ਦੇ ਕੇ ਆਏ ਹਾਂ ਪੱਤਰ, ਉਹ ਕਹਿੰਦੇ ਵੀ ਜ਼ਰੂਰ ਇਹ ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਵਾਂਗੇ।
ਤਾਂ ਬਿਲਕੁਲ ਤੁਹਾਡੇ ਨਾਲ ਤਸਵੀਰਾਂ ਜੋ ਸਾਂਝੀਆਂ ਕੀਤੀਆਂ ਨੇ ਕਿ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਪਟਵਾਰੀ ਮਹਿਕਮੇ ਵੱਲੋਂ ਅੱਜ ਇੱਕ ਆਪਣਾ ਮੰਗ ਪੱਤਰ ਜੋ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਖਿਲਾਫ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਦਿੱਤਾ ਗਿਆ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਇਸ ਦੋ ਮੰਗਾਂ ਨੂੰ ਲੈ ਕੇ ਜ਼ਰੂਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬ ਜੋ ਨੇ ਇਸ ਦੇ ਉੱਤੇ ਵੱਡਾ ਫੈਸਲਾ ਲੈਣ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਜੋ ਲੀਡਰਸ਼ਿਪ ਹੈਗੀ ਆ ਉਹਨਾਂ ਨੂੰ ਜੋ ਬਣਦੀ ਸਜ਼ਾ ਜਿਹੜੀ ਆ ਸਿੱਖ ਮਰਿਆਦਾ ਰਹਿਤ ਮਰਿਆਦਾ ਅਨੁਸਾਰ ਜੋ ਸਜ਼ਾ ਆ ਉਹ ਇਹਨਾਂ ਨੂੰ ਲਗਾਈ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।